ਵਕਤ ਲਿਆਉਂਦਾ ਦਿਨ ਕਦੇ ਮਾੜੇ, ਕਦੇ ਲਿਆਉਂਦਾ ਚੰਗੇ। ਵਕਤ ਵਕਤ ਨਹੀਂ ਬਹੁਤਾ ਦਿੰਦਾ, ਸਮਝ ਵਕਤ ਸਿਰ ਬੰਦੇ, ਸਮਝ ਵਕਤ ਸਿਰ ਬੰਦੇ। ਵਕਤ ਬੰਦੇ ਨੂੰ ਵਖਤ ਪਾ ਦੇਵੇ, ਵਕਤ ਬੰਦੇ ਨੂੰ ਵਖਤ ਪਾ ਦੇਵੇ, ਜਦੋਂ ਫੜਿਆ ਜਾਵੇ ਹੱਥ ਰੰਗੇ। ਵਕਤ ਕਿਸੇ ਨੂੰ ਨਹੀਂ ਬਖਸ਼ਦਾ, ਸਭ ਨੂੰ ਕਰਦਾ ਨੰਗੇ, ਸਭ ਨੂੰ ਕਰਦਾ ਨੰਗੇ। ਵਕਤ ਝਾੜ ਦੇਵੇ ਅੰਬਰੀਂ ਗੁੱਡੀਆਂ, ਵਕਤ ਝਾੜ ਦੇਵੇ ਅੰਬਰੀਂ ਗੁੱਡੀਆਂ, ਵਕਤ ਸੁੱਟ ਦਵੇ ਭੁੰਜੇ। ਵਕਤ ਕਰ ਦੇਵੇ ਬੰਦ ਜ਼ਬਾਨਾਂ, ਬੋਲਣ ਲਾ ਦੇਵੇ ਗੁੰਗੇ, ਬੋਲਣ ਲਾ ਦੇਵੇ ਗੁੰਗੇ। ਵਕਤ ਨਾ ਰੁਕਦਾ, ਵਕਤ ਨਾ ਝੁਕਦਾ, ਵਕਤ ਨਾ ਰੁਕਦਾ, ਵਕਤ ਨਾ ਝੁਕਦਾ, ਵਕਤ ਝੁਕਾਏ ਬੰਦੇ। ਵਕਤ ਹੀ ਸਿਰ ਤੇ ਤਾਜ ਸਜਾਉਂਦਾ, ਵਕਤ ਹੀ ਸੂਲੀ ਟੰਗੇ, ਵਕਤ ਹੀ ਸੂਲੀ ਟੰਗੇ। ਵਕਤ ਹਰਾਵੇ, ਵਕਤ ਜਿਤਾਵੇ, ਵਕਤ ਹਰਾਵੇ, ਵਕਤ ਜਿਤਾਵੇ, ਵਕਤ ਪਵਾ ਦੇਵੇ ਟੰਬੇ। ਵਕਤ ਵਕਤ ਨਾਲ ਤੋਰ ਦਿੰਦਾ ਹੈ ਚੌਂ ਪਾਈਆਂ ਦੇ ਕੰਧੇ, ਚੌਂ ਪਾਈਆਂ ਦੇ ਕੰਧੇ। ਵਕਤ ਵਿਛੋੜੇ, ਵਕਤ ਮਿਲਾਵੇ, ਵਕਤ ਵਿਛੋੜੇ, ਵਕਤ ਮਿਲਾਵੇ, ਵਕਤ ਕਦੇ ਨਾ ਸੰਗੇ। ਕੈਂਥ ਵਕਤ ਨੇ ਸੰਨ 47 ਭਾਰਤ ਪਾਕ ਸੀ ਵੰਡੇ, ਭਾਰਤ ਪਾਕ ਸੀ ਵੰਡੇ, ਭਾਰਤ ਪਾਕ ਸੀ ਵੰਡੇ।